Congress ਨੇ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਲਈ ਅੱਜ ਆਪਣਾ ਚੋਣ ਮਨੋਰਥ ਪੱਤਰ ਜਾਰੀ ਕੀਤਾ। Congress ਪ੍ਰਧਾਨ ਮੱਲਿਕਾਰਜੁਨ ਖੜਗੇ ਅਤੇ ਸਾਬਕਾ ਪ੍ਰਧਾਨ ਰਾਹੁਲ ਗਾਂਧੀ ਨੇ ਨਵੀਂ ਦਿੱਲੀ ਵਿੱਚ ਆਲ ਇੰਡੀਆ Congress ਕਮੇਟੀ ਦੇ ਮੁੱਖ ਦਫ਼ਤਰ ਵਿੱਚ ਚੋਣ ਮਨੋਰਥ ਪੱਤਰ ਜਾਰੀ ਕੀਤਾ। ਪਾਰਟੀ ਨੇ ਆਪਣੇ ਚੋਣ ਮਨੋਰਥ ਪੱਤਰ ਦਾ ਨਾਂ ਨਿਆਂ ਪੱਤਰ ਰੱਖਿਆ ਹੈ। ਮੈਨੀਫੈਸਟੋ ਪੰਜ ਜੱਜਾਂ ਅਤੇ ਪੱਚੀ ਗਾਰੰਟੀਆਂ ਤੇ ਆਧਾਰਿਤ ਹੈ। ਇਹ ਪੰਜ ਜੱਜ ਹਨ: ਪਾਰਟਿਸਿਪੇਟਰੀ ਜਸਟਿਸ, ਕਿਸਾਨ ਜਸਟਿਸ, ਮਹਿਲਾ ਜਸਟਿਸ, ਲੇਬਰ ਜਸਟਿਸ ਅਤੇ ਯੂਥ ਜਸਟਿਸ। ਮੈਨੀਫੈਸਟੋ ਵਿੱਚ ਤੀਹ ਲੱਖ ਸਰਕਾਰੀ ਨੌਕਰੀਆਂ ਦੇਣ ਦਾ ਵਾਅਦਾ ਕੀਤਾ ਗਿਆ ਹੈ। ਮੈਨੀਫੈਸਟੋ ਵਿੱਚ ਪੱਚੀ ਤਰ੍ਹਾਂ ਦੀਆਂ ਗਾਰੰਟੀਆਂ ਦਿੱਤੀਆਂ ਗਈਆਂ ਹਨ। ਖੜਗੇ ਨੇ ਕਿਹਾ ਕਿ ਸਾਡਾ ਮੈਨੀਫੈਸਟੋ ਗਰੀਬਾਂ ਨੂੰ ਸਮਰਪਿਤ ਹੈ। ਉਹਨਾਂ ਅੱਗੇ ਕਿਹਾ, ਸਾਡਾ ਇਹ ਮੈਨੀਫੈਸਟੋ ਦੇਸ਼ ਦੇ ਸਿਆਸੀ ਇਤਿਹਾਸ ਵਿੱਚ ਇਨਸਾਫ ਦੇ ਦਸਤਾਵੇਜ਼ ਵਜੋਂ ਯਾਦ ਰੱਖਿਆ ਜਾਵੇਗਾ। ਰਾਹੁਲ ਗਾਂਧੀ ਦੀ ਅਗਵਾਈ 'ਚ ਚਲਾਈ ਗਈ ਭਾਰਤ ਜੋੜੋ ਨਿਆਂ ਯਾਤਰਾ ਯਾਤਰਾ ਦੌਰਾਨ ਪੰਜ ਪੋਲਸ, ਯੁਵਾ ਨਿਆਂ, ਕਿਸਾਨ ਨਿਆਂ, ਮਹਿਲਾ ਨਿਆਂ, ਮਜ਼ਦੂਰ ਨਿਆਂ ਅਤੇ ਸਾਂਝਾ ਨਿਆਂ ਦਾ ਐਲਾਨ ਕੀਤਾ ਗਿਆ। ਇਹਨਾਂ ਪੰਜ ਪੋਲਸ ਵਿੱਚੋਂ ਪੱਚੀ ਗਾਰੰਟੀ ਉੱਭਰਦੀਆਂ ਹਨ ਅਤੇ ਹਰ ਪੱਚੀ ਵਿੱਚ ਕਿਸੇ ਨੂੰ ਲਾਭ ਦੀ ਗਾਰੰਟੀ ਮਿਲਦੀ ਹੈ। ਜੇਕਰ Congress ਦੇ ਚੋਣ ਮਨੋਰਥ ਪੱਤਰ ਦੇ ਵੱਡੇ ਨੁਕਤਿਆਂ ਦੀ ਗੱਲ ਕਰੀਏ ਤਾਂ ਇਸ ਵਿੱਚ ਕੇਂਦਰ ਸਰਕਾਰ ਵਿੱਚ ਤੀਹ ਲੱਖ ਨੌਕਰੀਆਂ, ਗਰੀਬ ਪਰਿਵਾਰਾਂ ਦੀਆਂ ਔਰਤਾਂ ਨੂੰ ਇੱਕ ਲੱਖ ਰੁਪਏ ਸਾਲਾਨਾ, ਜਾਤੀ ਜਨਗਣਨਾ, ਐਮਐਸਪੀ ਨੂੰ ਕਾਨੂੰਨੀ ਦਰਜਾ, ਮਨਰੇਗਾ ਮਜ਼ਦੂਰੀ ਚਾਰ ਸੌ ਰੁਪਏ, ਜਾਂਚ ਦੀ ਦੁਰਵਰਤੋਂ ਨੂੰ ਰੋਕਣਾ ਸ਼ਾਮਲ ਹਨ। ਏਜੰਸੀਆਂ ਤੇ ਪੀਐਮਐਲਏ ਕਾਨੂੰਨ ਵਿੱਚ ਤਬਦੀਲੀਆਂ ਦਾ ਐਲਾਨ ਕੀਤਾ ਗਿਆ ਹੈ। Bureau report, S M Z news. Congress ਨੇ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਲਈ ਅੱਜ ਆਪਣਾ ਚੋਣ ਮਨੋਰਥ ਪੱਤਰ ਜਾਰੀ ਕੀਤਾ। Congress ਪ੍ਰਧਾਨ ਮੱਲਿਕਾਰਜੁਨ ਖੜਗੇ ਅਤੇ ਸਾਬਕਾ ਪ੍ਰਧਾਨ ਰਾਹੁਲ ਗਾਂਧੀ ਨੇ ਨਵੀਂ ਦਿੱਲੀ ਵਿੱਚ ਆਲ ਇੰਡੀਆ Congress ਕਮੇਟੀ ਦੇ ਮੁੱਖ ਦਫ਼ਤਰ ਵਿੱਚ ਚੋਣ ਮਨੋਰਥ ਪੱਤਰ ਜਾਰੀ ਕੀਤਾ। ਪਾਰਟੀ ਨੇ ਆਪਣੇ ਚੋਣ ਮਨੋਰਥ ਪੱਤਰ ਦਾ ਨਾਂ ਨਿਆਂ ਪੱਤਰ ਰੱਖਿਆ ਹੈ। ਮੈਨੀਫੈਸਟੋ ਪੰਜ ਜੱਜਾਂ ਅਤੇ ਪੱਚੀ ਗਾਰੰਟੀਆਂ ਤੇ ਆਧਾਰਿਤ ਹੈ। ਇਹ ਪੰਜ ਜੱਜ ਹਨ: ਪਾਰਟਿਸਿਪੇਟਰੀ ਜਸਟਿਸ, ਕਿਸਾਨ ਜਸਟਿਸ, ਮਹਿਲਾ ਜਸਟਿਸ, ਲੇਬਰ ਜਸਟਿਸ ਅਤੇ ਯੂਥ ਜਸਟਿਸ। ਮੈਨੀਫੈਸਟੋ ਵਿੱਚ ਤੀਹ ਲੱਖ ਸਰਕਾਰੀ ਨੌਕਰੀਆਂ ਦੇਣ ਦਾ ਵਾਅਦਾ ਕੀਤਾ ਗਿਆ ਹੈ। ਮੈਨੀਫੈਸਟੋ ਵਿੱਚ ਪੱਚੀ ਤਰ੍ਹਾਂ ਦੀਆਂ ਗਾਰੰਟੀਆਂ ਦਿੱਤੀਆਂ ਗਈਆਂ ਹਨ। ਖੜਗੇ ਨੇ ਕਿਹਾ ਕਿ ਸਾਡਾ ਮੈਨੀਫੈਸਟੋ ਗਰੀਬਾਂ ਨੂੰ ਸਮਰਪਿਤ ਹੈ। ਉਹਨਾਂ ਅੱਗੇ ਕਿਹਾ, ਸਾਡਾ ਇਹ ਮੈਨੀਫੈਸਟੋ ਦੇਸ਼ ਦੇ ਸਿਆਸੀ ਇਤਿਹਾਸ ਵਿੱਚ ਇਨਸਾਫ ਦੇ ਦਸਤਾਵੇਜ਼ ਵਜੋਂ ਯਾਦ ਰੱਖਿਆ ਜਾਵੇਗਾ। ਰਾਹੁਲ ਗਾਂਧੀ ਦੀ ਅਗਵਾਈ 'ਚ ਚਲਾਈ ਗਈ ਭਾਰਤ ਜੋੜੋ ਨਿਆਂ ਯਾਤਰਾ ਯਾਤਰਾ ਦੌਰਾਨ ਪੰਜ ਪੋਲਸ, ਯੁਵਾ ਨਿਆਂ, ਕਿਸਾਨ ਨਿਆਂ, ਮਹਿਲਾ ਨਿਆਂ, ਮਜ਼ਦੂਰ ਨਿਆਂ ਅਤੇ ਸਾਂਝਾ ਨਿਆਂ ਦਾ ਐਲਾਨ ਕੀਤਾ ਗਿਆ। ਇਹਨਾਂ ਪੰਜ ਪੋਲਸ ਵਿੱਚੋਂ ਪੱਚੀ ਗਾਰੰਟੀ ਉੱਭਰਦੀਆਂ ਹਨ ਅਤੇ ਹਰ ਪੱਚੀ ਵਿੱਚ ਕਿਸੇ ਨੂੰ ਲਾਭ ਦੀ ਗਾਰੰਟੀ ਮਿਲਦੀ ਹੈ। ਜੇਕਰ Congress ਦੇ ਚੋਣ ਮਨੋਰਥ ਪੱਤਰ ਦੇ ਵੱਡੇ ਨੁਕਤਿਆਂ ਦੀ ਗੱਲ ਕਰੀਏ ਤਾਂ ਇਸ ਵਿੱਚ ਕੇਂਦਰ ਸਰਕਾਰ ਵਿੱਚ ਤੀਹ ਲੱਖ ਨੌਕਰੀਆਂ, ਗਰੀਬ ਪਰਿਵਾਰਾਂ ਦੀਆਂ ਔਰਤਾਂ ਨੂੰ ਇੱਕ ਲੱਖ ਰੁਪਏ ਸਾਲਾਨਾ, ਜਾਤੀ ਜਨਗਣਨਾ, ਐਮਐਸਪੀ ਨੂੰ ਕਾਨੂੰਨੀ ਦਰਜਾ, ਮਨਰੇਗਾ ਮਜ਼ਦੂਰੀ ਚਾਰ ਸੌ ਰੁਪਏ, ਜਾਂਚ ਦੀ ਦੁਰਵਰਤੋਂ ਨੂੰ ਰੋਕਣਾ ਸ਼ਾਮਲ ਹਨ। ਏਜੰਸੀਆਂ ਤੇ ਪੀਐਮਐਲਏ ਕਾਨੂੰਨ ਵਿੱਚ ਤਬਦੀਲੀਆਂ ਦਾ ਐਲਾਨ ਕੀਤਾ ਗਿਆ ਹੈ। Bureau report, S M Z news.